ਪੁਲ ਕੰਜਰੀ ਕਿ ਰਾਜੇ ਦੀ ਕੰਜਰੀ, ਕਿ ਉਹ ਜਿਹੜੇ ਰਾਜੇ ਦੇ ਦਰਬਾਰ ਨੂੰ ਜਾ ਰਹੀ ਸੀ, ਉਹ ਲੰਘਣ ਲਈ ਜਦੋਂ ਆਈ ਹੈ, ਉਹਦੀ ਚਾਂਦੀ ਦੀ ਜਿਹੜੀ ਜੁੱਤੀ ਹੈ ਉਹ ਇੱਕ ਸੂਆ ਕਹਿ ਸਕਦੇ ਹਾਂ, ਛੋਟੀ ਨਹਿਰ ਕਹਿ ਸਕਦੇ ਹਾਂ, ਉਹਦੇ ਵਿੱਚ ਡਿੱਗੀ। ਉਹਨੇ ਨੱਚਣ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਨਹੀਂ ਨੱਚਾਂਗੀ। ਵਪਾਰਕ ਹੱਬ ਦੇ ਨਾਲ ਨਾਲ ਵੀ ਜਿਹੜਾ ਇਹ ਕਸਬਾ ਸੀ ਜਿਹੜਾ ਉਹ ਬੜਾ ਪ੍ਰਚਲਿਤ ਸੀ। ਸੰਤਾਲੀ ਦੀ ਵੰਡ ਤੋਂ ਪਹਿਲਾਂ ਜਿਹੜਾ ਇਹ ਕਸਬਾ, ਜਿਹੜਾ ਇਹ ਇਲਾਕਾ ਸੀ, ਉਹ ਵਪਾਰਕ ਹੱਬ ਮੰਨਿਆ ਜਾਂਦਾ ਸੀ। ਇਕੱਤਰ ਦੀ ਜੰਗ ਤੋਂ ਬਾਅਦ ਜਿਹੜਾ ਇਹ ਇਹ ਇਲਾਕਾ ਜਿਹੜਾ ਹੈ ਪਾਕਿਸਤਾਨੀ ਜਿਹੜੀ ਆਰਮੀ ਹੈ ਉਹਦੇ ਕੁਝ ਸਮਾਂ ਕਬਜ਼ੇ 'ਚ ਵਿੱਚ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ ਐਵੇਂ ਨਹੀਂ ਲੋਕ ਸਲਾਮ ਕਰਦੇ ਕਿ ਕਿਉਂਕਿ ਹਰ ਇੱਕ ਵਰਗ ਦਾ ਉਹਨਾਂ ਨੇ ਬੜਾ ਵਿਸ਼ੇਸ਼ ਧਿਆਨ ਰੱਖਿਆ। ਬੇਸ਼ੱਕ ਇਹ ਪੁਲ ਦਾ ਨਾਂ ਅੱਜ ਪੁਲ ਮੋਰਾਂ ਹੈ, ਜਿਹੜਾ ਕਿ ਪੁਲ ਕੰਜਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਇੱਕ ਉਪਲਬਧੀ ਨੂੰ ਗਿਣਾਉਂਦਾ ਹੈ। ਤੇ ਅੱਜ ਅਸੀਂ ਖੜੇ ਹਾਂ ਅਟਾਰੀ ਬਾਰਡਰ ਦੇ ਨਜ਼ਦੀਕ, ਬਿਲਕੁਲ ਅਟਾਰੀ ਬਾਰਡਰ ਦੇ ਨਜ਼ਦੀਕ ਖੜੇ ਹਾਂ, ਜਿੱਥੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪੁਲ ਕੰਜਰੀ ਜਿਹੜਾ, ਪੁਲ ਮੋਰਾਂ ਜਿਹੜਾ ਇੱਥੋਂ ਕਿੱਥੇ ਸਥਿਤ ਹੈ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੋਂ ਕਰੀਬ ਚੌਵੀ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਭਾਰਤ ਪਾਕ ਲਾਹੌਰ ਬਾਰਡਰ ਸਥਿਤ ਹੈ। ਔਰ ਮੈਂ ਕੈਮਰਾਮੈਨ ਨੂੰ ਚਾਹਾਂਗਾ ਕਿ ਉਹ ਬੋਰਡ ਤੇ ਜ਼ੂਮ ਇਨ ਕਰਕੇ ਜਿਹੜਾ ਦਿਖਾ ਦੇਣ। ਸਵਾਗਤ ਹੈ ਜੀ ਤੁਹਾਡਾ Aapnapunjab.in ਤੇ ਤੇ ਮੈਂ ਤੁਹਾਡਾ ਆਪਣਾ ਰਣਜੀਤ ਹੇਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਬਹੁਤ ਸਾਰੀਆਂ ਜਗ੍ਹਾ ਜਿਹੜੀਆਂ, ਬਹੁਤ ਸਾਰੇ ਸਥਾਨ ਜਿਹੜੇ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਨਾਲ ਜੁੜੇ, ਅੱਜ ਵੀ ਉਹ ਪੰਜਾਬ 'ਚ ਮੌਜੂਦ ਨੇ। ਇਸੇ ਹੀ ਲੜੀ ਤਹਿਤ ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਧਨੋਆ। ਪਿੰਡ ਧਨੋਆ 'ਚ ਜਿਹੜਾ ਪੁਲ ਮੋਰਾਂ, ਜਿਹੜਾ ਕਿ ਪੁਲ ਕੰਜਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਅਸੀਂ ਜਾਣਾਂਗੇ ਕਿ ਕਿਵੇਂ ਇਤਿਹਾਸ ਦੇ ਨਾਲ ਜਿਹੜਾ ਉਹ ਇਤਿਹਾਸਿਕ ਪੰਨਿਆਂ ਦੇ ਨਾਲ ਜੁੜਦਾ ਹੈ, ਉਹਦੇ ਨਾਲ ਵਿਸਥਾਰ ਦੇ ਨਾਲ ਤੁਹਾਨੂੰ ਅਸੀਂ ਇਤਿਹਾਸਿਕ ਜਗ੍ਹਾ ਦੀ ਜਿਹੜੀ ਜਾਣਕਾਰੀ ਦੇਵਾਂਗੇ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਆਪਣੇ ਸ਼ਾਸਨ ਦੌਰਾਨ ਜਿਹੜਾ ਉਹ ਵੱਖ-ਵੱਖ ਸਮੇਂ 'ਚ ਇੱਥੇ ਆ ਕੇ ਜਿਹੜਾ ਉਹ ਆਪਣਾ ਇਸ਼ਨਾਨ ਕਰਿਆ ਕਰਦੇ ਸਨ। ਲਾਹੌਰ ਤੋਂ ਜਦੋਂ ਅੰਮ੍ਰਿਤਸਰ ਆਉਣਾ ਹੁੰਦਾ ਸੀ, ਜਦੋਂ ਅੰਮ੍ਰਿਤਸਰ ਤੋਂ ਲਾਹੌਰ ਆਉਣਾ ਹੁੰਦਾ ਸੀ, ਉਹ ਇਸ ਜਗ੍ਹਾ ਤੇ ਆ ਕੇ ਜਿਹੜੇ ਉਹ ਠਹਿਰਦੇ ਸਨ ਅਤੇ ਕਿਤੇ ਨਾ ਕਿਤੇ ਜਿਹੜਾ ਪੁਲ ਮੋਰਾਂ ਦਾ, ਪੁਲ ਕੰਜਰੀ ਦਾ ਇਤਿਹਾਸ ਹੈ, ਉਹਦੀ ਇੱਕ ਕਥਾ ਕਹਾਣੀਆਂ ਨੇ ਕਿ ਉਹ ਮਹਾਰਾਜਾ ਰਣਜੀਤ ਸਿੰਘ ਇੱਥੇ ਆ ਕੇ ਮੋਰਾਂ ਜਿਹੜੀ ਕੰਜਰੀ ਸੀ ਉਹਦਾ ਇੱਥੇ ਆ ਕੇ ਉਹਦੇ ਕੋਲ ਜਿਹੜਾ ਮਨੋਰੰਜਨ ਜਿਹੜਾ ਇੱਥੇ ਕਰਦੇ ਸੀ ਔਰ ਇੱਥੇ ਉਹ ਆ ਕੇ ਆਪਣੇ ਸ਼ਾਹੀ ਜਿਹੜਾ ਲਸ਼ਕਰ ਸੀ ਉਹਨਾਂ ਦਾ, ਸ਼ਾਹੀ ਜਿਹੜੀ ਸੈਨਾ ਸੀ, ਇੱਥੇ ਆ ਕੇ ਠਹਿਰਦੇ ਸੀ। ਵਪਾਰਕ ਹੱਬ ਦੇ ਨਾਲ ਨਾਲ ਵੀ ਜਿਹੜਾ ਇਹ ਕਸਬਾ ਸੀ ਜਿਹੜਾ ਉਹ ਬੜਾ ਪ੍ਰਚਲਿਤ ਸੀ, ਕਿਉਂਕਿ ਸੰਤਾਲੀ ਦੀ ਵੰਡ ਤੋਂ ਪਹਿਲਾਂ ਜਿਹੜਾ ਇਹ ਕਸਬਾ, ਜਿਹੜਾ ਇਹ ਇਲਾਕਾ ਸੀ, ਉਹ ਵਪਾਰਕ ਹੱਬ ਮੰਨਿਆ ਜਾਂਦਾ ਸੀ ਔਰ ਸੰਤਾਲੀ ਦੀ ਵੰਡ ਤੋਂ ਬਾਅਦ, ਇਕਹੱਤਰ ਦੀ ਜੰਗ ਤੋਂ ਬਾਅਦ ਜਿਹੜਾ ਇਹ ਇਹ ਇਲਾਕਾ ਜਿਹੜਾ ਇਹ ਪਾਕਿਸਤਾਨੀ ਜਿਹੜੀ ਆਰਮੀ ਆ ਉਹਦੇ ਕੁਝ ਸਮਾਂ ਕਬਜ਼ੇ 'ਚ ਵਿੱਚ ਰਿਹਾ, ਬਾਕੀ ਬੜੀ ਬਹਾਦਰੀ ਦੇ ਨਾਲ ਜਿਹੜੀ ਹੈ ਇੰਡੀਅਨ ਫੋਰਸ ਨੇ, ਭਾਰਤੀ ਸੈਨਾ ਨੇ ਜਿਹੜਾ ਉਹਨਾਂ ਨੂੰ ਖਦੇੜ ਕੇ ਦੁਬਾਰਾ ਇਲਾਕਾ ਜਿਹੜਾ ਆਪਣੇ ਕਬਜ਼ੇ 'ਚ ਕੀਤਾ ਸੀ। ਪੁਲ ਕੰਜਰੀ ਕਿ ਰਾਜੇ ਦੀ ਕੰਜਰੀ? ਤੁਸੀਂ ਠੀਕ ਸੁਣਿਆ ਕਿ ਰਾਜੇ ਦੀ ਕੰਜਰੀ। ਬੜੀਆਂ ਕਥਾ ਕਹਾਣੀਆਂ ਜਿਹੜੀਆਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਨਾਲ ਜੁੜੀਆਂ ਕਿ ਉਹ ਜਿਹੜੀ ਇੱਕ ਵੇਸਵਾ ਸੀ, ਇੱਕ ਨੱਚਣ ਵਾਲੀ ਦੀ ਜਿਹੜੀ ਸੀ ਜਿਹਦਾ ਨਾਮ ਮੋਰਾ ਸੀ, ਉਹ ਇਸ ਜਗ੍ਹਾ ਤੇ ਜਿਹੜਾ ਇੱਕ ਵਾਰੀ ਜਿਹੜਾ ਲੋਕਾਂ ਦੀਆਂ ਕਥਾਵਾਂ ਦੇ ਮੁਤਾਬਕ ਇੱਕ ਵਾਰੀ ਇੱਥੇ ਇੱਕ ਛੋਟਾ ਜਿਹਾ ਪੁਲ ਸੀ ਕਿ ਉਹ ਜਿਹੜੇ ਰਾਜੇ ਦੇ ਦਰਬਾਰ ਨੂੰ ਜਾ ਰਹੀ ਸੀ, ਉਹ ਲੰਘਣ ਲਈ ਜਦੋਂ ਆਈ ਹੈ, ਉਹਦੀ ਚਾਂਦੀ ਦੀ ਜਿਹੜੀ ਜੁੱਤੀ ਹੈ ਉਹ ਇੱਕ ਸੂਆ ਕਹਿ ਸਕਦੇ ਹਾਂ, ਛੋਟੀ ਨਹਿਰ ਕਹਿ ਸਕਦੇ ਹਾਂ, ਉਹਦੇ ਵਿੱਚ ਡਿੱਗੀ। ਉਹ ਤੋਂ ਬਾਅਦ ਉਹ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਗਈ ਤਾਂ ਉਹਨੇ ਨੱਚਣ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਨਹੀਂ ਨੱਚਾਂਗੀ, ਕਿਉਂਕਿ ਉਹਦੀ ਜਿਹੜੀ ਚਾਂਦੀ ਦੀ ਜੁੱਤੀ ਸੀ ਉਹ ਉਸ ਜਿਹੜਾ ਪੁਲ, ਜਿਹੜੀ ਉਹ ਜਗ੍ਹਾ ਸੀ, ਨਹਿਰ ਸੀ, ਉਹਦੇ ਵਿੱਚ ਡਿੱਗੀ ਸੀ। ਬੜੀ ਉਦਾਸ ਸੀ ਉਹ ਔਰ ਉਹ ਉਸਨੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਤੋਂ ਨੱਚਣ ਤੋਂ ਨਕਾਰੀ ਕਰਤੀ, ਮਨਾ ਕਰਤਾ ਕਿ ਮੈਂ ਨਹੀਂ ਨੱਚਾਂਗੀ। ਇਹ ਗੱਲ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਧਿਆਨ 'ਚ ਗਈ ਕਿ ਜਿਹੜੀ ਉਹ ਮੋਰਾਂ ਹੈ ਉਹਨੇ ਨੱਚਣ ਤੋਂ ਇਨਕਾਰ ਕਰ ਦਿੱਤਾ, ਉਹਨਾਂ ਦਾ ਮਨੋਰੰਜਨ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਕੋਲ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਿਉਂ ਉਹ ਇੰਨੇ ਉਦਾਸ ਨੇ, ਉਹ ਪਰੇਸ਼ਾਨ ਨੇ ਕਿ ਉਹ ਉਹਨਾਂ ਨੇ ਉਹਨਾਂ ਦਾ ਮਨੋਰੰਜਨ ਕਰਨ ਤੋਂ ਮਨਾ ਕਰ ਦਿੱਤੀ ਹੈ। ਉਹ ਸਾਰੀ ਗੱਲ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਧਿਆਨ 'ਚ ਜਦੋਂ ਆਈ, ਉਹਨਾਂ ਨੇ ਆਪਣੇ ਸ਼ਾਸਨ ਕਾਲ ਦੌਰਾਨ ਉੱਥੋਂ ਦੇ ਵਜ਼ੀਰ ਨੇ ਉਹਨਾਂ ਨੂੰ ਇਹ ਗੱਲ ਆਖੀ ਕਿ ਜਿਹੜਾ ਜਿਹੜੀ ਮੋਰਾਂ ਹੈ ਜਿਸ ਰਸਤੇ ਥਾਣੀ ਆਉਂਦੀ ਹੈ ਉੱਥੇ ਪੁਲ ਦਾ ਨਿਰਮਾਣ ਕਰਵਾਇਆ ਜਾਵੇ। ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ ਥੋੜ੍ਹੀ ਦੂਰੀ ਤੇ ਪੁਲ ਮੋਰਾਂ ਜਿਹੜਾ ਬੜਾ ਮਸ਼ਹੂਰ ਹੈ, ਜਿਹਨੂੰ ਪੁਲ ਕੰਜਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਤੁਸੀਂ ਵੱਖ-ਵੱਖ ਬਲੌਗਰਾਂ ਕੋਲ, ਵੱਖ-ਵੱਖ ਇੰਟਰਵਿਊਜ਼ 'ਚ, ਵੱਖ-ਵੱਖ ਅਦਾਰਿਆਂ ਤੋਂ ਜਿਹੜਾ ਜਾਣਿਆ ਹੋਵੇਗਾ ਕਿ ਪੁਲ ਮੋਰਾਂ, ਪੁਲ ਕੰਜਰੀ ਦਾ ਇਤਿਹਾਸ ਕੀ ਹੈ। ਅੱਜ ਦੇ ਸਮੇਂ 'ਚ, ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਤਾਰੀਖ ਦੇ ਵਿੱਚ ਜਿਹੜਾ ਇਹਦੀ ਸਾਂਭ ਸੰਭਾਲ ਦਾ ਜਿਹੜਾ ਜੁੰਮਾ ਉਹ ਪੰਜਾਬ ਟੂਰਿਜ਼ਮ, ਪੰਜਾਬ ਸੈਰ ਸਪਾਟਾ ਵਿਭਾਗ ਕੋਲ ਹੈ। ਔਰ ਬੜੀ ਦਿਲਚਸਪ ਗੱਲ ਇਹ ਹੈ ਕਿ ਇਹ ਬਾਰਡਰ ਤੋਂ ਬਿਲਕੁਲ ਜਿਹੜਾ ਉਹ ਨਜ਼ਦੀਕ ਤਾਰਾਂ ਦੇ ਨਜ਼ਦੀਕ, ਪਾਕ ਬਾਰਡਰ ਦੇ ਨਜ਼ਦੀਕ ਇਹ ਪਿੰਡ ਸਥਿਤ ਹੈ। ਹਾਂ, ਕਹਿੰਦੇ ਨੇ ਵੀ ਸਮੇਂ-ਸਮੇਂ ਦੀ ਗੱਲ ਹੈ, ਕੋਈ ਸਮਾਂ ਸੀ ਕਿ ਇਸ ਜਗ੍ਹਾ ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਜਿਹੜਾ ਲੋਕ ਇੱਥੇ ਬੈਠਿਆ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਜਦੋਂ ਅੰਮ੍ਰਿਤਸਰ ਤੋਂ ਲਾਹੌਰ ਨੂੰ ਜਾਇਆ ਕਰਦੇ ਸੀ, ਉਹ ਆਪਣੇ ਸ਼ਾਹੀ ਲਾਹੋ ਲਸ਼ਕਰ ਦੇ ਨਾਲ ਲਾਹੌਰ ਨੂੰ ਜਾਂਦੇ ਔਰ ਲਾਹੌਰ ਤੋਂ ਜਦੋਂ ਵਾਪਸ ਅੰਮ੍ਰਿਤਸਰ ਨੂੰ ਆਉਂਦੇ, ਉਹ ਐਸੇ ਜਗ੍ਹਾ ਤੇ ਆ ਕੇ ਰੁਕਦੇ ਸੀ ਔਰ ਇੱਥੇ ਵਿਸ਼ਰਾਮ ਕਰਦੇ ਸੀ। ਔਰ ਦਿਲਚਸਪ ਗੱਲ ਇੱਥੇ ਇਹ ਵੀ ਹੈ ਕਿ ਇਸ ਤਲਾਬ ਦੇ ਵਿੱਚ, ਇਸ ਜਿਹੜਾ ਇਹ ਤਲਾਬ ਦਾ ਜਿਹੜਾ ਨਿਰਮਾਣ ਕਰਾਇਆ ਗਿਆ, ਉਹਦੇ ਵਿੱਚ ਔਰਤਾਂ, ਮਰਦਾਂ ਤੇ ਪਸ਼ੂਆਂ ਦਾ ਸਾਰਿਆਂ ਦਾ ਜਿਹੜਾ ਬੜਾ ਖਾਸ ਧਿਆਨ ਰੱਖਿਆ ਗਿਆ। ਔਰ ਇਸ ਦੇ ਜਿਹੜਾ ਇੱਕ ਪਾਸੇ ਇੱਕ ਮੰਦਿਰ ਦਾ ਨਿਰਮਾਣ ਵੀ ਕਰਾਇਆ ਗਿਆ, ਜਿੱਥੇ ਬਹੁਤ ਸਾਰੀਆਂ ਹਿੰਦੂ ਦੇਵੀ ਦੇਵਤਿਆਂ ਦੇ ਸ਼ਲੋਕ ਉੱਤੇ ਜਿਹੜੇ ਅੰਕਿਤ ਨੇ ਔਰ ਚਿੱਤਰ ਅੰਕਿਤ ਨੇ, ਬੜੀ ਸੋਹਣੀ ਨਿਕਾਸੀ ਜਿਹੜੀ ਕਰਾਈ ਗਈ ਹੈ। ਮੇਰੇ ਪਿੱਛੇ ਜਿਹੜੀ ਜਿਹੜਾ ਤਲਾਬ ਨੂੰ ਰਸਤਾ ਬਣਿਆ ਹੋਇਆ ਕਿ ਪਿੱਛੇ ਅਸੀਂ ਵੇਖ ਸਕਦੇ ਹਾਂ ਕਿ ਬਣਾਉਣ ਵਾਲੇ ਨੇ ਬੜੀ ਬੜੇ ਸੋਹਣੇ ਤਰੀਕੇ ਨਾਲ ਜਿਹੜੀ ਇਹ ਕਾਰੀਗਰੀ ਕੀਤੀ ਹੈ ਕਿ ਇਹ ਮਰਦਾਂ ਦੇ ਨਹਾਉਣ ਲਈ ਜਿਹੜਾ ਉੱਪਰ ਸੀੜੀਆਂ ਤੋਂ ਥੱਲੇ ਚੱਲ ਕੇ ਜਿਹੜਾ ਤਲਾਬ ਦੀ ਦਾ ਨਿਰਮਾਣ ਇਸ ਤਰੀਕੇ ਨਾਲ ਕੀਤਾ ਗਿਆ ਕਿ ਕਿਸੇ ਮਰਦ ਨੇ ਨਹਾਉਣਾ ਸੀ, ਜੇ ਨਹਾਉਣਾ ਹੈ ਤਾਂ ਉਹ ਕਿਵੇਂ ਜਿਹੜਾ ਸੀੜੀਆਂ ਤੋਂ ਨੀਚੇ ਥੱਲੇ ਆ ਕੇ ਜਿਹੜਾ ਨਹਾ ਸਕਦਾ। ਦੂਜੇ ਮੇਰੇ ਖੱਬੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਮੇਰੇ ਖੱਬੇ ਪਾਸੇ ਜਿਹੜਾ ਔਰਤਾਂ ਵਾਸਤੇ ਉਹਨਾਂ ਦੀ ਉਹਨਾਂ ਦੇ ਨਹਾਉਣ ਵਾਸਤੇ, ਉਹਨਾਂ ਦੇ ਨਹਾਉਣ ਦੇ ਜਿਹੜੇ ਪ੍ਰਬੰਧ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੀਤੇ ਗਏ, ਕਿੰਨੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਕੀਤੇ ਕਿ ਉਹਨਾਂ ਨੇ ਜਾਲੀਨੁਮਾ ਇੱਕ ਕਮਰਾ ਤਿਆਰ ਕੀਤਾ ਤਾਂ ਜੋ ਔਰਤਾਂ ਜਿਹੜੀਆਂ ਉਹ ਸੋਹਣੇ ਤਰੀਕੇ ਨਾਲ ਜਿਹੜਾ ਆਪਣੇ ਚੰਗੇ ਤਰੀਕੇ ਨਾਲ ਇੱਥੇ ਇਸ਼ਨਾਨ ਕਰ ਸਕਣ, ਨਹਾ ਸਕਣ। ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਤਾਂ ਮੇਰੇ ਖੱਬੇ ਪਾਸੇ ਇੱਕ ਹੋਰ ਗੇਟ ਕਹਿ ਸਕਦੇ ਹਾਂ, ਦਰਵਾਜ਼ਾ। ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ ਸਲਾਮ ਹੈ ਕਿ ਉਹ ਬੜੇ ਉੱਚੇ ਪੱਧਰ ਤੇ ਸੋਚਦੇ ਸਨ, ਕਿਵੇਂ ਕਿ ਉਹਨਾਂ ਨੇ ਪਸ਼ੂਆਂ ਦਾ ਵੀ ਬੜਾ ਵਿਸ਼ੇਸ਼ ਤਰੀਕੇ ਨਾਲ ਧਿਆਨ ਰੱਖਿਆ ਕਿ ਪਸ਼ੂਆਂ ਦੇ ਪੀਣ ਲਈ ਔਰ ਉਹਨਾਂ ਦੇ ਨਹਾਉਣ ਲਈ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਕ ਢਲਾਣ ਵਾਲਾ ਜਿਹੜਾ ਇੱਕ ਰਸਤਾ ਤਿਆਰ ਕੀਤਾ ਤਾਂ ਜੋ ਪਸ਼ੂ ਜਿਹੜਾ ਨਹਾ ਸਕਣ ਔਰ ਪਾਣੀ ਪੀ ਸਕਣ। ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ ਐਵੇਂ ਨਹੀਂ ਲੋਕ ਸਲਾਮ ਕਰਦੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਬੜੀ ਉੱਚੀ ਤੇ ਸੁੱਚੀ ਸੀ, ਕਿਉਂਕਿ ਹਰ ਇੱਕ ਵਰਗ ਦਾ ਉਹਨਾਂ ਨੇ ਬੜਾ ਵਿਸ਼ੇਸ਼ ਧਿਆਨ ਰੱਖਿਆ, ਹਰ ਇੱਕ ਵਰਗ ਦਾ ਬੜਾ ਖਾਸ ਉਹਨਾਂ ਨਾਲ ਪ੍ਰੇਮ ਜੁੜਿਆ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ ਤਾਂ ਬੇਸ਼ੱਕ ਇਹ ਪੁਲ ਦਾ ਨਾਂ ਅੱਜ ਪੁਲ ਮੋਰਾਂ ਹੈ, ਜਿਹੜਾ ਕਿ ਪੁਲ ਕੰਜਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਇੱਕ ਉਪਲਬਧੀ ਨੂੰ ਗਿਣਾਉਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਜਿਹੜੀ ਸੀ ਉਹ ਕਿੰਨੀ ਉੱਚੀ ਤੇ ਸੁੱਚੀ ਸੋਚ ਸੀ, ਉਹ ਕਿਵੇਂ ਜਿਹੜਾ ਸਾਰੇ ਵਰਗ ਲਈ ਉਹ ਸੋਚਦੇ ਸਨ। ਤਾਂ ਜਿਵੇਂ ਕਿ ਆਪਾਂ ਸੋਚੀਏ ਕਿ ਪਿੱਛੇ ਪਸ਼ੂਆਂ ਲਈ ਵੀ ਉਹਨਾਂ ਨੇ ਉਹਨਾਂ ਦੇ ਪਾਣੀ ਪੀਣ ਦਾ ਵੀ ਪ੍ਰਬੰਧ ਜਿਹੜਾ ਕੀਤਾ ਹੋਇਆ ਸੀ।
ਅ, ਜੇ ਆਪਾਂ ਖੱਬੇ ਪਾਸੇ ਚੱਲਦੇ ਹਾਂ ਤਾਂ ਇੱਕ ਅ, ਮੰਦਰਨੁਮਾ ਇੱਕ ਇਮਾਰਤ ਜਿਹੜੀ ਆਪਾਂ ਸਾਹਮਣੇ ਵੇਖਦੇ ਹਾਂ, ਅ, ਜਿਹੜੀ ਮੰਦਰਨੁਮਾ ਇੱਕ ਇਮਾਰਤ ਬਣੀ ਹੋਈ ਹੈ। ਇਹਦੇ 'ਚ ਹਿੰਦੂ ਦੇਵੀ ਦੇਵਤਿਆਂ ਦੇ ਜਿਹੜੇ ਆ ਉਹ ਅ, ਚਿੱਤਰ ਨੇ, ਸ਼ਲੋਕ ਜਿਹੜੇ ਨੇ ਉਹ ਅੰਕਿਤ ਨੇ ਔਰ ਬੜੀ ਸੋਹਣੀ ਨਿਕਾਸੀ ਕੀਤੀ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਉਪਲਬਧੀਆਂ ਗਿਣਾਈਏ ਤਾਂ ਸ਼ਾਇਦ ਜਿਹੜਾ ਉਹ ਸਮਾਂ ਅ, ਬਹੁਤ ਸਾਰਾ ਸਮਾਂ ਬੀਤ ਜਾਏਗਾ। ਉਹਨਾਂ ਦੇ ਅ, ਸ਼ਾਸਨ ਕਾਲ 'ਚ ਜਿਹੜੀਆਂ ਜਿਹੜੀਆਂ ਵੀ ਅ, ਇਤਿਹਾਸਿਕ ਇਮਾਰਤਾਂ ਨੇ, ਉਹ ਅੱਜ ਵੀ ਪੰਜਾਬ 'ਚ ਅ, ਮੌਜੂਦ ਨੇ। ਜਿਵੇਂ ਕਿ ਮੇਰੇ ਅ, ਖੱਬੇ ਪਾਸੇ ਮੈਂ ਆਪ ਆਪ ਜੀ ਨੂੰ ਦੱਸ ਹੀ ਚੁੱਕਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਦੌਰਾਨ ਬਣਿਆ ਜਿਹੜਾ ਇਹ ਪੁਲ, ਜਿਹੜਾ ਜਿਹਨੂੰ ਆਪਾਂ ਤਲਾਬ ਦੇ ਨਾਂ ਨਾਲ ਵੀ ਜਾਣਦੇ ਹਾਂ, ਕਿ ਕਿੰਨੇ ਸੋਹਣੇ ਤਰੀਕੇ ਨਾਲ ਅ, ਜਿਹੜਾ ਇਹਦਾ ਉ- ਇਹਦੀ ਉਸਾਰੀ ਕਰਵਾਈ ਗਈ ਉਹਨਾਂ ਕੋਲ। ਜਿਵੇਂ ਪਸ਼ੂਆਂ ਦੇ ਨਹਾਉਣ ਲਈ, ਉਹਨਾਂ ਦੇ ਪਾਣੀ ਪੀਣ ਲਈ, ਦੂਜੇ ਪਾਸੇ ਔਰਤਾਂ ਦੇ ਨਹਾਉਣ ਲਈ, ਉਹਨਾਂ ਦੇ ਪਾਣੀ ਪੀਣ ਲਈ, ਉਹਨਾਂ ਦੇ ਅ, ਜਿਹੜੇ ਆ ਉਹਨਾਂ ਦੀ ਸੇਫਟੀ ਨੂੰ ਅ, ਮੁੱਖ ਰੱਖਦੇ ਹੋਏ ਮਹਾਰਾਜਾ ਰਣਜੀਤ ਸਿੰਘ ਨੇ ਬੜੇ ਸੋਹਣੇ ਤਰੀਕੇ ਨਾਲ ਉਹਦੀ ਜਿਹੜੀ ਆ ਅ, ਉਸਾਰੀ ਕਰਵਾਈ ਸੀ। ਔਰ ਅ, ਉਹਦੇ ਲੈਫਟ ਸਾਈਡ ਤੇ ਜਿਹੜਾ ਮਰਦਾਂ ਦੇ ਨਹਾਉਣ ਲਈ ਉਹਨਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਇਹ ਜਿਹੜਾ ਤਲਾਬ ਦਾ ਨਿਰਮਾਣ ਕਰਾਇਆ। ਇੱਥੋਂ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਅਸੀਂ ਅ, ਗੱਲ ਕਰੀਏ ਤਾਂ ਸ਼ਾਇਦ ਅੱਧਾ ਕਿਲੋਮੀਟਰ ਵੀ ਘੱਟ ਹੋਏਗਾ ਕਿ ਅ, ਸਾਹਮਣੇ ਤਾਰਾਂ ਜਿਹੜੀਆਂ ਨਜ਼ਰ ਆਉਂਦੀਆਂ ਹੈ ਕਿ ਉਹ ਭਾਰਤ ਪਾਕ ਬਾਰਡਰ ਹੈ। ਤੇ ਸ਼ਾਇਦ ਉਹ ਸਮਾਂ ਅ, ਬੀਤ ਗਿਆ ਜਦੋਂ ਇਹ ਪਿੰਡ ਜਿਹੜਾ ਇੱਕ ਵਪਾਰਕ ਹੱਬ ਸੀ। ਸਮੇਂ-ਸਮੇਂ ਦੀ ਗੱਲ ਹੈ, ਸਮਾਂ ਅ, ਬੜਾ ਬਲਵਾਨ ਹੈ ਕਿ ਸ਼- ਅ, ਜਿਹੜਾ ਇਹ ਇਲਾਕਾ ਹੁਣ ਇਹ ਬਾਰਡਰ ਬੈਲਟ 'ਚ ਜਾਣਿਆ ਜਾਂਦਾ ਹੈ। ਤੇ ਬੜੇ ਬੜੇ ਹੀ ਸੁਚੱਜੇ ਤੇ ਸੋਹਣੇ ਤਰੀਕੇ ਨਾਲ ਇਸ ਤਲਾਬ ਦਾ ਨਿਰਮਾਣ ਕਰਵਾਇਆ ਗਿਆ। ਬੇਸ਼ੱਕ ਇਹ ਜਿਹੜੀ ਇਸ ਸਥਾਨ ਦੀ ਜਿਹੜੀ ਇਸ ਜਗ੍ਹਾ ਦੀ ਜਿਹੜੀ ਸਟੋਰੀ ਜਿਹੜੀ ਹੈ ਇੱਕ ਅ, ਕੰਜਰੀ ਦੇ ਨਾਲ ਜੁੜਦੀ ਹੈ, ਇੱਕ ਵੇਸ਼ਵਾ ਦੇ ਨਾਲ ਜੁੜਦੀ ਹੈ, ਅ, ਪਰ ਕਿਤੇ ਨਾ ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦਇਆ ਔਰ ਉਹਨਾਂ ਦਾ ਵੱਡਾ ਜਿਗਰਾ ਜਿਹੜਾ ਉਹ ਇਸ ਸਥਾਨ ਨੂੰ ਰੀਪ੍ਰਜ਼ੈਂਟ ਕਰਦਾ ਕਿ ਉਹ ਬੜੇ ਵਿਸ਼ਾਲ ਹਿਰਦੇ ਦੇ ਸਨ, ਉਹ ਅ, ਜਿਹੜਾ ਲੋਕਾਂ ਦੇ ਅ, ਭਲੇ ਦੇ। ਪੁਲ ਮੋਰਾਂ, ਪੁਲ ਕੰਜਰੀ ਦਾ ਇਤਿਹਾਸ ਜਿਹੜਾ ਤੁਹਾਨੂੰ ਅਸੀਂ ਅ, ਆਪਣੀ ਵੀਡੀਓ 'ਚ ਜਾਣਕਾਰੀ ਦਿੱਤੀ ਹੈ, ਮੈਂ ਆਸ ਕਰਦਾ ਕਿ ਉਹ ਇਹ ਜਿਹੜੀ ਜਾਣਕਾਰੀ ਹੈ ਅ, ਦਰਸ਼ਕਾਂ ਨੂੰ ਪਸੰਦ ਆਵੇਗੀ। ਮੈਂ ਬੇਨਤੀ ਕਰਾਂਗਾ ਕਿ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤਾਂ ਜੋ ਅਗਲੀਆਂ ਜਿਹੜੀਆਂ ਜਾਣਕਾਰੀਆਂ, ਅਗਲੀਆਂ ਜਿਹੜੀਆਂ ਵੀਡੀਓ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ, ਆਸਾਨੀ ਨਾਲ ਤੁਹਾਨੂੰ ਜਿਹੜੀ ਉਹ ਮਿਲ ਸਕਣ। ਧੰਨਵਾਦ ਜੀ। ਠੀਕ ਹੈ।